ਅਸੀਂ ਆਏ ਹਾਂ ਜੀ ਅੱਜ ਰਮਦਾਸ ਪਿੰਡ, ਪਸੀਆ ਪਿੰਡ 'ਚ ਆਏ ਜੀ ਅਸੀਂ। ਜਾਗਦਾ ਜਮੀਰ NGO ਵੱਲੋਂ ਅਸੀਂ ਇੱਥੇ ਆਏ ਹਾਂ ਜੀ। ਔਰ ਇੱਥੇ ਲੋਕ ਕਹਿ ਰਹੇ ਨੇ ਕਿ ਜਿਹੜਾ ਰਾਸ਼ਨ ਆਂਦਾ ਹੈ, ਇੱਥੇ ਸਾਨੂੰ ਰਾਸ਼ਨ ਨਹੀਂ ਮਿਲ ਰਿਹਾ। ਆਪਾਂ ਇੱਥੇ ਇੱਕ ਦੋ ਜਣਿਆਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਰਾਸ਼ਨ ਦਾ ਵਗੈਰਾ?
ਬੋਲ ਚਾਚੀ।
ਜਿਹੜਾ ਰਾਸ਼ਨ ਇੱਥੇ ਤੁਹਾਨੂੰ ਮਿਲ ਨਹੀਂ ਰਿਹਾ?
ਨਹੀਂ ਜੀ, ਮੈਨੂੰ ਨਹੀਂ ਰਾਸ਼ਨ ਮਿਲ ਰਿਹਾ।
ਟਰਾਲੀਆਂ ਦੇ ਇੱਥੇ ਬਹੁਤ ਆ ਰਹੀਆਂ ਨੇ।
ਸਾਨੂੰ ਰਾਸ਼ਨ ਨਹੀਂ ਮਿਲ ਰਿਹਾ। ਉਹ ਦੱਸਦੇ ਨੇ, ਦੱਸਦੇ ਉਹਨਾਂ ਕੋਲ ਪਤਾ।
ਹਾਂਜੀ ਸਰ।
ਸੱਚ ਦੱਸੋ ਜੋ ਜੋ ਹੈਗਾ।
ਰਾਸ਼ਨ ਦਾ ਕੀ ਹੈ ਜੀ?
ਰਾਸ਼ਨ ਮਿਲ ਰਿਹਾ ਜੀ।
ਮਿਲਦਾ ਪਿਆ ਜੀ?
ਹਾਂਜੀ, ਟਰਾਲੀਆਂ ਜਿਹੜੀਆਂ ਆ ਰਹੀਆਂ ਨੇ।
ਅੱਛਾ ਜੀ।
ਰਾਸ਼ਨ ਮਿਲ ਰਿਹਾ, ਜਿਹੜੇ ਗਰੀਬ ਲੋਕ ਆ ਸਾਰਿਆਂ ਤੱਕ ਰਾਸ਼ਨ ਪਹੁੰਚਿਆ। ਪਰ ਕਿਤੇ ਨਾ ਕਿਤੇ ਚਲੋ ਇਸ ਸੁਣਨ ਚ ਮਿਲਿਆ ਕਿ ਮਤਲਬ ਵਿਰੋਧ ਵੀ ਹੋਇਆ ਵਾ। ਆਪਾਂ ਆਮ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹਾਂ ਕਿ ਕਿਤੇ ਜਾਤੀ ਦਾ ਵੀ ਹੋਇਆ ਹਨਾ, ਉਸ ਚੀਜ਼ ਦਾ ਵੀ ਇਫੈਕਟ ਆਇਆ ਵਾ ਲੋਕਾਂ ਵਿੱਚ ਕਿ ਇਹ ਜਿਹੜੇ ਆ ਮਨੂਵਾਦੀ ਸੋਚ ਆ, ਇਹ ਹੈ ਇਹ ਨਹੀਂ ਹੋਣੀ ਚਾਹੀਦੀ। ਸਾਡੇ ਪਿੰਡ ਤਾਂ ਇਹ ਚਲੋ ਬਚਾਅ ਹੀ ਆ ਤੇ ਅਸੀਂ ਇਹੋ ਆਸ ਕਰਦੇ ਵੀ ਅੱਗੇ ਵੀ ਇਦਾਂ ਦਾ ਜਿਹੜਾ ਪਿਆਰ ਆ ਸਾਡੇ ਸਾਰੇ ਭਾਈਚਾਰੇ ਬਣਿਆ ਰਹੇ।
ਇੱਥੇ ਕਿੰਨੇ ਘਰਾਂ ਦੀਆਂ ਜਿਹੜੀਆਂ ਛੱਤਾਂ ਜਿਹੜੀਆਂ ਇੱਥੇ ਡਿੱਗੀਆਂ ਹੋਈਆਂ ਨੇ ਜਿਹੜੀਆਂ?
ਇੱਥੇ ਤੁਹਾਨੂੰ ਅਸੀਂ ਦਿਖਾ ਸਕਦੇ ਜਿਹੜੇ ਚਾਰ ਪੰਜ ਘਰ ਤੇ ਡਿੱਗੇ ਹੋਏ ਨੇ ਤੇ ਨੁਕਸਾਨ ਵੀ ਕਾਫੀ ਹੋਏ ਨੇ ਇਸ ਘਰ ਵਿੱਚ, ਇਸ ਪਿੰਡ ਵਿੱਚ, ਸੌਰੀ, ਇਸ ਪਿੰਡ ਵਿੱਚ ਕਾਫੀ ਘਰਾਂ ਦੇ ਜਿਹੜੇ ਆ ਕੰਧਾਂ ਪਾੜ ਗਈਆਂ ਨੇ, ਫਰਸ਼ ਬਹਿ ਗਏ ਨੇ, ਕਾਫੀ ਨੁਕਸਾਨ ਹੋਇਆ ਇਸ ਪਿੰਡ ਵਿੱਚ। ਜ਼ਿਮੀਂਦਾਰਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਜੋ ਕਿ ਬਹੁਤ ਮਾੜੀ ਗੱਲ ਹੈ। ਜੇ ਜ਼ਿਮੀਂਦਾਰ ਹੋਊਗਾ ਤੇ ਫੇਰ ਹੀ ਸਾਡੇ ਉੱਪਰ ਜਿਹੜਾ ਮਜ਼ਦੂਰ ਵਰਗ ਸਹੂਗਾ, ਸ਼ਾਹੂਕਾਰ ਵੀ ਇਹਦੇ ਨਾਲ ਘੱਟ ਜਾਂਦਾ। ਕਿਸਾਨਾਂ ਦਾ ਬਹੁਤ ਜਿਹੜਾ ਨੁਕਸਾਨ ਹੋਇਆ।
ਔਰ ਅਸੀਂ ਗੱਲ ਕਰਦੇ ਹਾਂ ਜਾਗਦਾ ਜਮੀਰ NGO ਦੇ ਜਿਹੜੇ ਸੁਭਾਸ਼ ਸਹਿਗਲ ਜੀ ਨੇ। ਹਾਂਜੀ ਸਹਿਗਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਪਸੀਆ ਪਿੰਡ 3 ਦਿਨ ਪਹਿਲਾਂ ਵੀ ਆਏ ਸਾਂ। ਇੱਥੋਂ ਦੇ ਹਾਲਾਤ ਜਿਹੜੇ ਸੀ ਲਾਈਵ ਕੀਤੇ ਸੀ, ਸਰਕਾਰ ਤੱਕ ਆਵਾਜ਼ ਪਹੁੰਚਾਈ ਸੀ। ਜਿਹੜੇ ਸਾਡੇ ਇਸ ਹਲਕੇ ਦੇ ਵਿਧਾਇਕ ਨੇ, ਐਕਸ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਬੇਨਤੀ ਕੀਤੀ ਸੀ। ਸਾਨੂੰ ਉਹ ਰਮਦਾਸ ਅੱਡੇ ਤੇ ਮਿਲੇ ਸੀ। ਜਦੋਂ ਇੱਥੋਂ ਗਏ ਅਸੀਂ ਇਹਨਾਂ ਦੇ ਹਾਲਾਤ ਉਹਨਾਂ ਨੂੰ ਦੱਸੇ ਵੀ ਉਸ ਪਿੰਡ ਵਿੱਚ ਬਾਲੇ ਦੀਆਂ ਛੱਤਾਂ ਹੈ, ਉਹ ਡਿੱਗ ਚੁੱਕੀਆਂ, ਜਦ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਬਾਲੇ ਦੀਆਂ ਛੱਤਾਂ ਦੇ ਪੈਸੇ ਜਿਹੜੇ ਹੈਗੇ ਆ ਮੁਆਵਜ਼ੇ ਸੈਂਟਰ ਗਵਰਨਮੈਂਟ ਵੱਲੋਂ ਆਏ ਆ। ਔਰ ਇਹ ਚੀਜ਼ ਅਸੀਂ ਮੰਤਰੀ ਧਾਲੀਵਾਲ ਦੇ ਧਿਆਨ ਵਿੱਚ ਲਿਆਂਦੀ ਸੀ ਔਰ ਉਹਨਾਂ ਨੂੰ ਸੱਦਾ ਦਿੱਤਾ ਸੀ ਅੱਜ 9/9/2025 ਦਾ ਕਿ ਉਹਨਾਂ ਨੂੰ ਮੰਤਰੀ ਧਾਲੀਵਾਲ ਜੀ ਨੂੰ ਇੱਕ ਸੱਦਾ ਦਿੱਤਾ ਸੀ। ਔਰ ਇਹ ਵੇਖੋ, ਸਾਰੇ ਲੋਕ ਉਹਨਾਂ ਨੂੰ ਉਡੀਕ ਰਹੇ ਨੇ, ਇਹ ਜਨਤਾ ਉਡੀਕ ਰਹੀ ਏ ਵੀ ਜਿਨ੍ਹਾਂ ਦੀਆਂ ਬਾਲੇ ਦੀਆਂ ਛੱਤਾਂ ਡਿੱਗੀਆਂ, ਇਹ ਸਾਰੀ ਪਬਲਿਕ ਉਡੀਕ ਰਹੀ ਏ। ਔਰ ਉਹਨਾਂ ਨੇ ਸਾਨੂੰ ਸਾਰਾ ਵੇਖੋ, ਇਹ ਲੋਕ ਉਡੀਕ ਰਹੇ ਨੇ ਔਰ ਮਦਦ ਮੰਗ ਰਹੇ ਨੇ ਔਰ ਮਦਦ ਉਡੀਕ ਰਹੇ ਨੇ। ਇਹ ਉਹ ਪਰਿਵਾਰ ਨੇ ਜਿਹੜੇ ਅਸਲ ਪੀੜਤ ਨੇ, ਇਹ ਉਹ ਪਰਿਵਾਰ ਨੇ ਜਿਹੜੇ ਅਸਲ ਪੀੜਤ ਨੇ। ਔਰ ਇਹਨਾਂ ਤੱਕ ਸਰਕਾਰ ਵੱਲੋਂ ਜਾਂ ਕਿਸੇ ਹੋਰ ਰਾਜਨੀਤਿਕ ਪਾਰਟੀ ਵੱਲੋਂ ਕੋਈ ਵੀ ਸਹੂਲਤ ਮੁਹੱਈਆ ਹਾਲੇ ਤੱਕ ਨਹੀਂ ਕਰਾਈ ਗਈ।
ਲੋਕਾਂ ਦਾ ਰੋਸ਼ ਹੈ ਵੀ ਜਿਹੜੇ ਅਸਲ ਹੱਕਦਾਰ ਨੇ ਉਹਨਾਂ ਨੂੰ ਸਹੂਲਤਾਂ ਮੁਹੱਈਆ ਨਹੀਂ ਹੋ ਰਹੀਆਂ। ਸਿਰਫ ਵੋਟਾਂ 'ਚ ਬਹਿ ਕੇ ਝੂਟੇ ਲਿੱਤੇ ਜਾ ਰਹੇ ਆ ਕੁਝ ਸਮਾਜ ਸੇਵੀ ਸੰਸਥਾ ਵੱਲੋਂ, ਕੁਝ ਪੱਤਰਕਾਰ ਵੀ, ਚੰਦ ਪੱਤਰਕਾਰ ਵੀ ਜਿਹੜੇ ਹੈਗੇ ਆ ਉਹ ਫੋਟੋ ਸੈਸ਼ਨ ਕਰ ਰਹੇ ਨੇ, ਆਪਣੀ ਟੀਆਰਪੀ ਵਧਾ ਰਹੇ ਨੇ। ਔਰ ਚੰਦ ਪੱਤਰਕਾਰ ਸਿਰਫ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਨੇ, ਚਾਹੇ ਉਹ ਬੀਜੇਪੀ ਦੇ ਲੀਡਰ ਨੇ, ਚਾਹੇ ਉਹ ਕਾਂਗਰਸ ਦੇ ਲੀਡਰ ਨੇ, ਬਸ ਉਹਨਾਂ ਨੂੰ highlight ਕਰ ਰਹੇ ਨੇ। ਉਹਨਾਂ ਦੀਆਂ ਬਸ ਜਿਹੜੀਆਂ ਬਿਆਨਬਾਜ਼ੀਆਂ ਲਾ ਰਹੇ ਆ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ ਹੋ ਰਹੀਆਂ। ਜਦੋਂ ਅੱਜ ਪੰਜਾਬ ਵਿੱਚ ਹੜ੍ਹ ਆਇਆ, ਉਹਨੂੰ ਫੇਸ ਹਰ ਇੱਕ ਪਾਰਟੀ ਦੇ ਲੋਕ ਕਰ ਰਹੇ ਨੇ। ਉਹਨੂੰ ਕਾਂਗਰਸ ਦੇ ਲੋਕ ਵੀ ਫੇਸ ਕਰ ਰਹੇ ਨੇ, ਅਕਾਲੀ ਦਲ ਦੇ ਵੀ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਵੀ ਕਰ ਰਹੇ ਨੇ, ਬੀਜੇਪੀ ਦੇ ਵੀ ਕਰ ਰਹੇ ਨੇ, ਪਰ ਉਹਨੂੰ ਫੇਸ ਹਰ ਧਰਮ ਦੇ ਲੋਕ ਕਰ ਰਹੇ ਨੇ। ਧਰਮ ਦੇ ਆਧਾਰ ਤੇ ਇੱਥੇ ਜਿਹੜੀ ਕੀ ਇਹ ਵੰਡ ਹੋ ਰਹੀ ਹੈ, ਧਰਮ ਦੇ ਆਧਾਰ ਤੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਰਾਜਨੀਤੀ ਆਧਾਰ ਤੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜੋ ਕਿ ਸਰਾਸਰ ਗਲਤ ਹੈਗਾ। ਅਸੀਂ ਇੱਥੋਂ ਦੇ ਲੋਕਾਂ ਦੀ ਆਵਾਜ਼ ਚੁੱਕੀ ਸੀ। ਅਸੀਂ 6 ਤਰੀਕ ਨੂੰ ਇੱਥੇ ਆਏ ਸਾਂ ਔਰ ਮੰਤਰੀ ਧਾਲੀਵਾਲ ਜੀ ਨੂੰ ਅੱਜ ਇੱਥੇ ਸੱਦਾ ਦਿੱਤਾ ਸੀ ਔਰ ਉਹਨਾਂ ਸਾਡਾ ਸੱਦਾ ਸਵੀਕਾਰ ਵੀ ਕੀਤਾ ਸੀ। ਮੀਡੀਆ ਸਾਹਮਣੇ ਲਾਈਵ ਹੋ ਕੇ ਐਮਪੀ ਗੁਰਜੀਤ ਔਜਲਾ ਨੂੰ ਵੀ ਸੱਦਾ ਦਿੱਤਾ ਸੀ। ਪਰ ਬੜੀ ਸ਼ਰਮ ਦੀ ਗੱਲ ਹੈ, ਇੱਥੇ ਸਮੇਂ ਸਿਰ ਕੋਈ ਨਹੀਂ ਪਹੁੰਚਿਆ, ਨਾ ਕੁਲਦੀਪ ਸਿੰਘ ਧਾਲੀਵਾਲ ਜੀ ਆਏ ਨੇ, ਨਾ ਮਦਦ ਕਰਨ ਗੁਰਜੀਤ ਸਿੰਘ ਔਜਲਾ ਜੀ ਆਏ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਪਏ ਆ ਕਿ ਜੇਕਰ ਤੁਸੀਂ ਨਹੀਂ ਪਹੁੰਚ ਸਕਦੇ, ਤੁਹਾਡੇ ਕੋਲ ਜਿਵੇਂ ਆ ਇੱਥੇ ਆਪਣਾ ਕੋਈ ਨਾ ਕੋਈ ਨੁਮਾਇੰਦਾ ਭੇਜੋ। ਵੋਟਾਂ 'ਚ ਵੀ ਤਾਂ ਭੇਜਦੇ ਸੀ ਨਾ, ਇਸ ਪਿੰਡ 'ਚ ਤੁਹਾਡੇ ਕੋਈ ਨੁਮਾਇੰਦੇ ਹੋਣਗੇ, ਕੋਈ ਕਾਂਗਰਸ ਪਾਰਟੀ ਦੇ ਹੋਣਗੇ, ਕੋਈ ਆਮ ਆਦਮੀ ਪਾਰਟੀ ਦੇ ਹੋਣਗੇ, ਕੋਈ ਬੀਜੇਪੀ ਪਾਰਟੀ ਦੇ ਹੋਏਗਾ, ਕੋਈ ਅਕਾਲੀ ਦਲ ਦਾ। ਅੱਜ ਕਿੱਥੇ ਗਏ? ਵੋਟਾਂ 'ਚ ਦਾਰੂ ਵੰਡਣ ਸਾਰੇ ਆ ਜਾਂਦੇ ਆ। ਅੱਜ ਲੋਕਾਂ ਨੂੰ ਜਦੋਂ ਆਵਾਸ ਦੀ ਜ਼ਰੂਰਤ ਹੈ, ਛੱਤਾਂ, ਕੱਲ ਵੀ ਬੜੀ ਬਾਰਿਸ਼ ਹੋਈ ਏ ਔਰ ਮੈਂ ਲਾਈਵ ਵੇਖਿਆ, ਲੋਕਾਂ ਨੇ ਇੱਥੇ ਮੈਨੂੰ ਦਿਖਾਇਆ ਬੱਚੇ ਉਹਨਾਂ ਦੇ ਕਿਵੇਂ ਸਹਿਮੇ ਹੋਏ ਸੀ। ਰਾਤੀ ਇੰਨੀ ਤੇਜ਼ ਬਾਰਿਸ਼ ਹੋਈ ਔਰ ਬਾਲੇ ਹੋਰ ਡਿੱਗੇ। ਪਰ ਬੜੀ ਸ਼ਰਮ ਦੀ ਗੱਲ ਹੈ, ਸਾਡੇ ਮੰਤਰੀ, ਲੀਡਰ ਤੇ ਚੰਦ ਸਮਾਜ ਸੇਵੀ ਸੰਸਥਾਵਾਂ ਸਿਰਫ ਵੋਟਾਂ 'ਚ ਬਹਿ ਕੇ ਫੋਟੋ ਸੈਸ਼ਨ ਕਰ ਰਹੇ ਆ, ਲੋਕਾਂ ਨੂੰ ਉਹਨਾਂ ਦੀਆਂ ਸਹੂਲਤਾਂ ਨਹੀਂ ਮੁਹੱਈਆ ਕਰਾ ਰਹੇ। ਇਹ ਬੜੀ ਸ਼ਰਮ ਦੀ ਗੱਲ ਹੈ। ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਬੇਨਤੀ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਨਤੀ ਕਰਦੇ ਹਾਂ, ਤੁਹਾਡੇ 117 ਐਮਐਲਏ ਪੰਜਾਬ ਦੇ ਆ, 117 ਐਮਐਲਏ ਅੱਜ ਕਿੱਥੇ ਆ? ਉਹਨਾਂ ਦੇ ਜ਼ਮੀਰ ਕਿੱਥੇ ਆ? ਉਹਨਾਂ ਦੇ ਜ਼ਮੀਰ ਮਰ ਗਏ ਆ। ਇੱਥੋਂ ਦਾ ਐਮਐਲਏ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ, ਲੋਕਾਂ ਦਾ ਦੁੱਖ ਦਰਦ ਕਰਨਾ ਚਾਹੀਦਾ ਸੀ। ਇੱਥੇ ਲੀਡਰ ਆਂਦੇ ਨੇ, ਟਿਊ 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 ਗੱਡੀਆਂ ਹੀ ਕਰਕੇ ਫੋਟੋ ਸੈਸ਼ਨ ਕਰਦੇ ਆ, ਪਰ ਲੋਕਾਂ ਨੂੰ ਉਹਨਾਂ ਦਾ ਹਾਲ ਨਹੀਂ ਪੁੱਛਦੇ। ਇਹ ਦੇਖੋ ਜਨਤਾ ਕਿਵੇਂ ਉਡੀਕਦੀ ਪਈ ਏ ਔਰ ਸਿਰਫ ਰਾਸ਼ਨ ਹੀ ਉਹਨਾਂ ਦੀ ਮੁੱਢਲੀ ਵਿਵਸਥਾ ਨਹੀਂ ਸੀ, ਉਹਨਾਂ ਨੂੰ ਲੋੜ ਸੀ ਆਵਾਸ ਦੀ, ਉਹਨਾਂ ਨੂੰ ਲੋੜ ਸੀ ਮੈਡੀਕਲ ਦੀ, ਦਵਾਈਆਂ ਦੀ, ਪਰ ਹਾਲੇ ਤੱਕ ਜਿਹੜੀ ਹੈਗੀ ਏ, ਇਹ ਪੰਜਾਬ ਸਰਕਾਰ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਭਗਵੰਤ ਮਾਨ ਜੀ, ਤੁਸੀਂ ਐਡਾ ਵਧੀਆ ਕਰ ਰਹੇ ਹੋ, ਤੁਸੀਂ ਐਡੇ ਵਧੀਆ ਨਿਰਦੇਸ਼ ਦਿੱਤੇ, ਤੁਹਾਡੇ ਲੀਡਰ ਕਿਉਂ ਨਹੀਂ ਜਨਤਾ 'ਚ ਪਹੁੰਚਦੇ?
ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਤੇ ਜਿਹੜੇ ਘਰ ਕੱਚੇ ਨੇ, ਬਾਲਿਆਂ ਵਾਲੇ ਘਰ ਨੇ, ਇਹ ਗੋਪਾਲ ਮਸੀਹ, ਸੁੱਖ ਮਸੀਹ, ਰੂਪ ਮਸੀਹ, ਪੂਨਮ, ਨਿੰਮੋ, ਰਿੰਕੂ ਮਸੀਹ, ਲੱਖੋ ਮਸੀਹ, ਸਲਾਮਤ ਮਸੀਹ, ਕੁੰਨਣ ਮਸੀਹ, ਰਾਜ ਮਸੀਹ, ਸੈਮੂਅਲ ਮਸੀਹ, ਗਰੇਸ, ਅਜੀਜ਼, ਚੰਨਣ ਮਸੀਹ, ਡੇਵਿਡ ਮਸੀਹ, ਲਾਲੀ ਮਸੀਹ, ਰਾਬਰਟ ਮਸੀਹ, ਪ੍ਰਦੀਪ ਕੁਮਾਰ, ਪਿੰਕੀ, ਹਣੀ ਦੀ ਤੇ ਆਹ ਹੁਣ ਜਗੀਰ ਮਸੀਹ।
ਹਾਂਜੀ, ਹਾਂਜੀ, ਹਾਂਜੀ,
ਜਿਹੜੇ ਮਕਾਨਾਂ ਦੀ ਜੋ ਵੀ ਰਿਪੇਅਰ ਹੈਗੀ ਏ, ਅਸੀਂ ਕਰਵਾ ਕੇ ਦਾਂਗੇ। ਅਸੀਂ ਸਰਕਾਰ ਤੱਕ ਤੁਹਾਡੀ ਆਵਾਜ਼ ਪਹੁੰਚਾ ਰਹੇ ਹਾਂ। ਅਸੀਂ ਸਹਿਯੋਗ ਮੰਗਿਆ ਸਰਕਾਰ ਕੋ, ਅਸੀਂ ਸਹਿਯੋਗ ਮੰਗਿਆ ਹੋਰ ਵੀ ਪਾਰਟੀਆਂ ਕੋ। ਹਾਲੇ ਬਾਰਿਸ਼ਾਂ ਹੈਗੀਆਂ, ਅਸੀਂ ਤੁਹਾਡੇ ਕੋਲ ਹਰ ਦੂਜੇ ਦਿਨ ਆਵਾਂਗੇ ਔਰ ਤੁਹਾਡੀ ਆਵਾਜ਼ ਪਹੁੰਚਾਵਾਂਗੇ। ਅਸੀਂ ਸਾਰੇ ਪੰਜਾਬ ਦੀ ਆਵਾਜ਼ ਪਹੁੰਚਾਵਾਂਗੇ।
ਸੁਣ ਲਓ ਮੇਰੀ ਗੱਲ, ਕਹਿੰਦੇ ਨੇ ਕਿ
ਜਾਗਦਾ ਜਮੀਰ NGO ਦੇ ਸੁਭਾਸ਼ ਸਹਿਗਲ ਜੀ, ਜਿਹੜੇ ਪਿੰਡ ਪਾਸੀਆ ਚ ਆਏ ਨੇ ਔਰ ਇੱਥੇ ਇਹਨਾਂ ਨੇ ਵਾਅਦਾ ਕੀਤਾ ਹੈ ਕਿ ਜਿਹੜੇ ਘਰਾਂ ਦੇ ਇੱਥੇ ਛੱਤਾਂ ਡਿੱਗੀਆਂ ਹੋਈਆਂ ਨੇ, ਉਹ ਅਸੀਂ ਜ਼ਿੰਮੇਵਾਰੀ ਲੈਂਦੇ ਆ ਕਿ ਜਿਹੜੀ ਇਹ ਛੱਤਾਂ ਜਿਹੜੀਆਂ ਇੱਥੋਂ ਦੀਆਂ ਹੈਗੀਆਂ ਨੇ, ਅਸੀਂ ਬਣਾ ਕੇ ਦੇਵਾਂਗੇ। ਮੈਂ ਸੰਜੀਵ ਸ਼ਰਮਾ, YGTV channel ਤੋਂ।